ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਵੀਰਾਜ ਸਿੰਘ ਪਹੁੰਚ ਗਿਆ ਪਾਰਕ ਦੇ ਵਿੱਚ। ਜਿਵੇਂ ਕਿ ਸਾਰਿਆਂ ਨੂੰ ਪਤਾ ਕਿ ਆਪਾਂ ਵਾਪਸ ਆ ਗਏ, Hong Kong ਵਾਪਸ ਆ ਗਏ ਆ ਫਿਰ ਤੋਂ ਉੱਚੀਆਂ ਉੱਚੀਆਂ ਬਿਲਡਿੰਗਾਂ ਦੇ ਵਿੱਚ, ਆਪਦਾ ਵਤਨ ਤੋਂ, ਆਪਦੇ ਵਤਨ ਤੋਂ, ਹਨਾ। ਤੇ ਜੀ ਤਾਂ ਨਹੀਂ ਕਰਦਾ ਸੀ ਆਉਣ ਨੂੰ, ਪਰ ਆਉਣਾ ਪੈਂਦਾ ਜਿੱਥੇ ਵੀ ਰਹਿੰਦੇ ਹੋਈਏ। ਤੇ ਦੇਖੋ ਤੁਸੀਂ ਵੀ ਪਾਰਕ, ਫਿਰ ਆਏ ਆ ਵਾਪਸ ਆਪਾਂ ਉਸੇ ਪਾਰਕ 'ਚ। ਆਂਟੀ ਨੇ ਸਾਡੇ ਕੋਲੇ ਰਹਿੰਦੇ ਇੱਕ, ਉਹਨਾਂ ਨੂੰ ਆਪਾਂ ਮਿਲਣ ਆਏ, ਉਹਨਾਂ ਨੂੰ ਵੀ ਬੁਲਾਇਆ ਪਾਰਕ ਦੇ ਵਿੱਚ। ਤੇ ਆਉਂਦੇ ਪਏ ਆ, ਉੱਧਰ ਆਉਂਦੇ ਪਏ। ਵਾਲ ਵੂਲ ਧੋਤੇ ਸੀ, ਧੁੱਪੇ ਆਏ ਸੀ। ਦੇਖੋ ਪਾਰਕ ਦੇ ਵਿੱਚ ਠੰਡੀ ਠੰਡੀ ਹਵਾ ਆ ਰਹੀ ਹੈ। ਇੰਡੀਆ ਨਾਲੋਂ ਇੱਥੇ ਮੌਸਮ ਦਾ ਫਰਕ ਆ, ਇੰਡੀਆ ਨਾਲੋਂ ਮੌਸਮ ਇੱਥੇ ਠੰਡਾ ਆ। ਇੰਡੀਆ ਹੁਣ ਥੋੜੀ ਗਰਮੀ ਹੋਣ ਲੱਗ ਗਈ ਹੈ ਨਾ, ਤੇ ਕਾਫੀ ਧੁੱਪ ਸੁਬਾਹ ਸੁਬਾਹ ਹੁੰਦੀ ਸੀ ਇੰਡੀਆ। ਵੀਰਾਜ ਸਿੰਘ ਸਟਾਲਰ 'ਚ ਬੈਠਾ। ਵੀਰਾਜ ਸਿੰਘ, ਵੀਰਾਜ ਸਿੰਘ, ਕਿੱਥੇ ਆਏ ਹੋ? ਵੇਖਦਾ ਵਾ। ਇਹ ਆਪਣੇ ਘਰ ਦੇ ਕੋਲ ਪਾਰਕ, ਅੱਗੇ ਵੀ ਆਪਾਂ ਵੀਡੀਓ ਦੇ ਵਿੱਚ ਦਿਖਾਉਂਦੇ ਹੁੰਦੇ ਆ। ਤੇ ਆ ਕੇ ਹਜੇ ਤਾਂ ਔਖਾ ਵੀ ਲੱਗ ਰਿਹਾ, ਦਿਲ ਵੀ ਨਹੀਂ ਲੱਗ ਰਿਹਾ। ਮਾਮੀ ਆ ਗਈ, ਉਹ ਮਨਦੀਪ ਆ ਗਈ। ਮਨਦੀਪ, ਮਨਦੀਪ, ਚੱਕੀ ਵੀਰਾਜ ਨੂੰ। ਮਨਦੀਪ, ਹਾਂ, ਚੱਕੀ ਵੀਰਾਜ ਨੂੰ। ਹਾਂ, ਮਨਦੀਪ ਆ ਗਈ ਹੋਵੇ। ਮਨਦੀਪ, ਉਰੇ ਆਈ, ਵੀਰਾਜ ਨੂੰ ਚੱਕੀ, ਚੱਕੀ ਵੀਰਾਜ ਨੂੰ। ਹਾਂ, ਵੀਰਾਜ ਨੂੰ ਫੜੀ ਮਨਦੀਪ, ਥੱਲੇ ਲੈ ਕੇ ਜਾਈ ਵੀਰਾਜ ਨੂੰ। ਹਾਂਜੀ, ਆਪਾਂ ਇੱਕ ਆਹ ਲੈ ਕੇ ਆਏ ਸੀ ਇੰਡੀਆ ਤੋਂ ਫਰਾਈ ਪੈਨ, ਨਾਲ ਇਹਦਾ ਆਹ ਵਾਲਾ ਢੱਕਣ, ਤੇ ਇੱਕ ਆਪਾਂ ਲੈ ਕੇ ਆਏ ਸੀ ਆਹ ਵਾਲੀ ਤੌੜੀ ਦਾਲ ਸਬਜ਼ੀ ਬਣਾਉਣ ਨੂੰ। ਤੇ ਇਹਦੇ ਵਿੱਚ ਅਸੀਂ ਤਿੰਨ ਚਾਰ ਦਿਨ ਹੋ ਗਏ ਸਾਨੂੰ ਆਇਆਂ ਨੂੰ, ਤੇ ਬਣਾਉਂਦੇ ਆ ਰੋਜ਼ ਹੀ ਇਹਦੇ ਵਿੱਚ ਸਬਜ਼ੀ ਵੀ ਬਣਾਉਂਦੇ ਆ, ਦਾਲ ਵੀ ਬਣਾਉਂਦੇ ਆ। ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਮੈਨੂੰ ਬੜਾ ਸੀ ਕਿ ਬੜੀ ਰੀਝ ਨਾਲ ਲੈ ਕੇ ਚੱਲੇ ਆ, ਕਿਤੇ ਰਸਤੇ 'ਚ ਟੁੱਟ ਨਾ ਜਾਵੇ, ਤੇ ਪਰ ਨਹੀਂ, ਹੱਥ 'ਚ ਫੜ ਕੇ ਲੰਘਾਈ ਤੇ ਬਹੁਤ ਹੀ ਵਧੀਆ ਇਹ ਆ ਗਈ, ਬਿਲਕੁਲ ਵੀ ਨਹੀਂ ਟੁੱਟੀ, ਟੁੱਟਣੋਂ ਬਚ ਗਈ। ਇੱਧਰ ਆਪਾਂ ਨਵੇਂ ਫਰਾਈ ਪੈਨ ਦੇ ਵਿੱਚ ਰੱਖਿਆ ਤੜਕਾ, ਦਾਲ ਬਣਾਈ ਆ। ਤੇ ਹਜੇ ਤੇ ਇੰਡੀਆ ਦੀ ਯਾਦ ਆਉਂਦੀ ਆ, ਜੀ ਨਹੀਂ ਲੱਗ ਰਿਹਾ ਤੇ ਵੀਰਾਜ ਵੀ ਨਹੀਂ ਜੀ ਲਾ ਰਿਹਾ। ਹੌਲੀ ਹੌਲੀ ਲੱਗੂਗਾ ਜਦੋਂ ਖੁੱਲੇ ਥਾਂ ਦੇ ਵਿੱਚੋਂ ਆਈਏ। ਬਾਕੀ ਆਪਦੇ ਵਤਨ ਨਾਲ ਦੀ, ਆਪਦੇ ਪੰਜਾਬ ਨਾਲ ਦੀ ਤਾਂ ਰੀਸ ਨਹੀਂ। ਚਲੋ ਮਜਬੂਰੀਆਂ ਹੁੰਦੀਆਂ ਹਨ ਜਿਹੜੀਆਂ ਆਪਾਂ ਨੂੰ ਦੇਸੋਂ ਵਿਦੇਸ਼ ਲੈ ਕੇ ਜਾਂਦੀਆਂ, ਮਜਬੂਰੀਆਂ ਹੀ ਹੁੰਦੀਆਂ। ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਰੱਖੇ ਜਿੱਥੇ ਜਿੱਥੇ ਬੈਠੇ ਆ ਭੈਣ ਭਰਾ। ਤੇ ਇੱਥੇ ਮੌਸਮ ਇੰਡੀਆ ਨਾਲੋਂ ਠੰਡਾ, ਇੰਡੀਆ ਨਾਲੋਂ ਮੌਸਮ ਠੰਡਾ ਇੱਥੇ। ਇੰਡੀਆ ਤਾਂ ਹੁਣ ਆਪਣੀ ਗਰਮੀ ਹੋਣ ਲੱਗ ਗਈ, ਧੁੱਪ ਬਹੁਤ ਪੈਂਦੀ ਸੀਗੀ। ਤੇ ਇੱਥੇ ਹਲੇ ਮੌਸਮ ਠੰਡਾ, ਇੱਥੇ ਅਪ੍ਰੈਲ ਦਾ ਅਪ੍ਰੈਲ ਅੱਧ ਕੁ ਤੱਕ ਮੌਸਮ ਠੰਡਾ ਰਹੂਗਾ, ਉਸ ਤੋਂ ਬਾਅਦ ਗਰਮੀ ਹੋਣ ਲੱਗਦੀ ਹੈ। ਦਾਲ ਦੇ ਵਿੱਚ ਆਪਾਂ ਪਾਇਆ ਕੜੀ ਪੱਤਾ। ਤੇ ਜਿਹੜੀ ਆਪਾਂ ਵੀਡੀਓ 'ਚ ਦਿਖਾਉਂਦੇ ਹੁੰਦੇ ਆਪਣੀ ਛੋਟੀ ਜਿਹੀ ਬਗੀਚੀ ਬਾਹਰ ਫੁੱਲਾਂ ਵਾਲੀ, ਤੇ ਜਦੋਂ ਆਏ ਤੇ ਉਹ ਐ ਸੁੱਕੀ ਪਈ। ਤੇ ਰਾਤ ਉਹਨਾਂ ਨੂੰ ਸਾਰਿਆਂ ਨੂੰ ਪਾਣੀ ਪਾਇਆ, ਲਾਇਆ ਪਾਣੀ, ਤੇ ਸਾਰੇ ਬੂਟੇ ਹਰੇ ਭਰੇ ਹੋ ਗਏ। ਬਹੁਤ ਵਿੱਚ ਗੰਦ ਪੈ ਲੁਕਿਆ ਪਿਆ ਸੀ, ਆ ਕੇ ਸਾਰਾ ਪੱਟਿਆ, ਸਫਾਈ ਕੀਤੀ। ਮੇਰੇ ਤੋਂ ਵੀਡੀਓ ਨਹੀਂ ਬਣਾਈ ਗਈ। ਤੇ ਉਹ ਤਾਂ ਵਿਚਾਰੇ ਆਏ ਹੋਏ ਪਏ ਜਿਵੇਂ ਬੜੇ ਚਿਰ ਦਾ ਕਿਤੇ ਇਹਨਾਂ ਨੂੰ ਪਾਣੀ ਨਹੀਂ ਦਿੱਤਾ। ਇੰਡੀਆ ਤਾਂ ਵੱਡੀਆਂ ਵੱਡੀਆਂ ਰਸੋਈਆਂ ਹਨਾ, ਵੱਡੇ ਘਰਾਂ ਦੇ ਵੱਡੇ ਖਲਾਰੇ, ਵੱਡੀਆਂ ਰਸੋਈਆਂ, ਵੱਡੇ ਖਲਾਰੇ। ਖਲਾਰਾ ਹਜੇ ਵੀ ਸਾਡਾ ਵੀ ਇੱਥੇ ਸੈੱਟ ਨਹੀਂ ਹੋਇਆ, ਇੰਡੀਆ ਵਾਲਾ ਸਮਾਨ ਕੱਢ ਕੱਢ ਸੈੱਟ ਕਰਦੇ ਪਏ ਆ। ਜਸਪ੍ਰੀਤ ਲੱਗੀ ਆਟਾ ਗੁੰਨਣ, ਮੱਕੀ ਦਾ ਪਾਇਆ ਵਿੱਚ। ਤੇ ਚਲੋ ਜਿੱਥੇ ਰਹਿੰਦੇ ਹੋਈਏ ਫਿਰ ਉਹੋ ਜਿਹਾ ਹੋ ਜਾਂਦਾ ਬੰਦਾ। ਇਹ ਸ਼ਾਹ ਜੀ ਹੋਣੀ ਉੱਠ ਕੇ ਛੁੱਤੇ, ਉਹ ਸ਼ਾਹ ਆਪਦੇ ਪੀਂਘੇ 'ਚ ਸੁੱਤਾ ਪਿਆ ਸੀਗਾ। ਵਾਓ, ਲੈ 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 ਲੈ, ਠੰਡ ਲੱਗਦੀ ਸੀ ਸੋਨਾ ਨੂੰ। ਹੂੰ ਇਹ ਸੋਨਾ ਹੂਟੇ ਲੈ ਰਿਹਾ। ਹੋ ਕਿੰਨੇ ਕਾਕੇ ਭੱਜੇ ਫਿਰਦੇ ਆ ਓਏ, ਆਵੇ ਆਵੇ ਆਵੇ। ਹਾਂ, ਇਹ ਕੁੜੀ ਪਤਲੀ ਹੋ ਰਹੀ ਹੁਣ ਇੰਡੀਆ ਤੋਂ ਖਾ ਖੂ ਕੇ ਆ ਕੇ। ਹੈਂ? ਆਹੋ, ਹੁਣ ਐਕਸਰਸਾਈਜ਼ ਸ਼ੁਰੂ ਕਰ ਲਈਏ। ਵਿਰਾਜ ਵੇਖ ਵੇਖਦਾ ਤਾਤੀ ਐ ਐ ਐ ਐ ਐ। ਵਿਰਾਜ, ਤੇਰੀ ਮੰਮਾ ਦੀ ਵੀਡੀਓ ਬਣਾਈਏ? ਹੈ ਬਣਾਈਏ? ਕੀ ਕਰਦੀ ਹੈ ਮੰਮਾ? ਐਕਸਰਸਾਈਜ਼ ਕਰਦੀ ਆ। ਹਾਂ ਆਹੋ, ਕਈ ਉਦੋਂ ਇੰਡੀਆ ਥੋੜਾ ਖਾ ਲੈਂਦੀ, ਉਦੋਂ ਲੱਗੀ ਆਉਂਦੀ ਹੁੰਦੀ ਸੀ, ਆ ਵੀ ਖਾ ਲਈਏ, ਆ ਵੀ ਖਾ ਲਈਏ। ਹੁਣ ਹੋ ਗਈ ਨਾ ਮੋਟੀ। ਹੈ ਵਿਰਾਜ, ਮੰਮਾ ਨੂੰ ਪੁੱਛੋ। ਆਹੋ, ਕਹਿ ਹੁਣ ਹੋ ਗਈ ਨਾ ਮੋਟੀ? ਹੈ ਕਹਿ ਵੇਲਾ ਮੇਰਾ ਪਾਪਾ ਨਹੀਂ ਮੋਟਾ ਹੋਇਆ। ਵਿਰਾਜ ਕਹਿ ਮੰਮਾ ਨੂੰ ਦੱਸ, ਕਹਿ ਪਾਪਾ ਨਹੀਂ ਮੇਰਾ ਮੋਟਾ ਹੋਇਆ।
ਹੂੰ ਬੱਚਿਆਂ ਵੱਲ ਹੀ ਵੇਂਦਾ ਵੀਰਾਜ ਬਈ ਇੰਡੀਆ ਤੋਂ ਆਇਆ ਤੇ ਜੀ ਨਹੀਂ ਲਾ ਰਿਹਾ ਹਜੇ। ਐ ਐ ਐ ਕਿਵੇਂ ਕਿਵੇਂ ਵੀਰਾਜ? ਨੋ ਨੋ ਨੋ, ਯਮ ਯਮ ਯਮ। ਉਹਨਾਂ ਬੱਚਿਆਂ ਨੂੰ ਵੇਂਦਾ ਖੇਡਦਿਆਂ ਨੂੰ, ਇਹ ਉਹ ਭੱਜੇ ਫਿਰਦੇ ਆ। ਹੈਂ? ਹਾਂਜੀ।
ਵੇਖ ਗਿਆ ਮਾਮੇ ਕੋਲੋਂ, ਨਾਨੀ ਕੋਲੋਂ, ਮਾਮੇ ਕੋਲੋਂ, ਚਾਚੇ ਤਾਏ ਕੋਲੋਂ।
ਹਾਂ, ਆਂਟੀ ਨੂੰ ਵੇਖ ਕੇ ਕਿੰਨਾ ਖੁਸ਼ ਹੋਇਆ ਨਾ, ਹਨਾ?
ਕਿਹਦੇ ਕੋਲ ਆਇਆ ਸੀ?
ਕਿੰਨਾ ਖੁਸ਼ ਹੋਇਆ ਆਂਟੀ ਨੂੰ ਵੇਖ ਕੇ।
ਕਿਹਨੂੰ ਮਾਰਨਾ, ਕਿਹਨੂੰ ਮਾਰਨਾ? ਪਛਾਣਿਆ ਤੂੰ ਮੈਨੂੰ? ਉਹ ਉਹ ਬੱਚੇ ਖੇਡਣ ਦੇ, ਉਹ ਝੂਟਾ ਲੈਣਾ ਠੀਕ ਤੇ ਝੂਟਾ ਲੈਣਾ ਹੈਂ?
ਅੱਜ ਵੀ ਰੌਣਕ ਬਹੁਤ ਆ ਪਾਰਕ ਵਿੱਚ।
ਕੇਕ ਖਾਣ ਆਇਆ ਤੂੰ ਕੱਲਾ ਕੱਲਾ?
ਹੋਰ ਸੁਣਾਓ ਆਂਟੀ, ਠੀਕ ਠਾਕ ਸਾਰੇ?
ਹਾਂਜੀ, ਠੀਕ ਠਾਕ, ਵਧੀਆ।
ਵਧੀਆ। ਘੁੰਮ ਫਿਰ ਆਏ?
ਤੁਹਾਡਾ ਕਿੱਦਾਂ ਦਾ ਰਿਹਾ ਟੂਰ ਆਂਟੀ?
ਮੇਰਾ ਵੀ ਬੜਾ ਵਧੀਆ ਜਿਹੜਾ ਲੰਘ ਗਿਆ ਸਿਆਲ ਚ ਜ਼ਿੰਦਗੀ।
ਕਿੰਨਾ ਟਾਈਮ ਲਾਇਆ ਤੁਸੀਂ? ਕਿੰਨਾ ਟਾਈਮ ਲਾਇਆ ਏ?
ਮੇਰੇ ਹੋ ਗਏ ਸੀ ਦੋ ਮਹੀਨੇ ਤੇ ਵੀਹ ਕੁ ਦਿਨ ਹੋਏ, ਪੌਣੇ ਕੁ ਤਿੰਨ ਮਹੀਨੇ ਹੋਏ ਗਏ।
ਢਾਈ ਮਹੀਨਿਆਂ ਤੋਂ ਉੱਪਰ।
ਉਹ ਦਸ ਦਿਨ ਹੋਰ ਲਾਉਣੇ ਸੀ, ਤਿੰਨ ਮਹੀਨੇ ਕਰਨੇ।
ਹਾਂ, ਪੌਣੇ ਕੁ ਤਿੰਨ ਮਹੀਨੇ ਪੂਰੇ ਕਰੇ ਹੋਣੇ।
ਨਹੀਂ, ਤਿੰਨ ਮਹੀਨੇ ਤੇ ਬਾਅਦ ਪਤਾ ਨਹੀਂ ਕਿੰਨੇ ਲੰਘ ਜਾਣੇ ਸੀ।
ਆਂਟੀਆਂ ਪਾਰਕ 'ਚ ਇਕੱਠੀਆਂ ਹੋ ਗਈਆਂ, ਡੀਕਦੀਆਂ ਸੀ, ਹਾਏ ਕਦੋਂ ਆਉਣਗੇ, ਕਦੋਂ ਆਉਣਗੇ, ਸਾਰੇ ਇਕੱਠੇ ਹੋਵਾਂਗੇ। ਆਂਟੀ ਉਹ ਐਕਸਰਸਾਈਜ਼ ਕਰਕੇ ਜਾਂਦੇ ਪਏ ਆ ਸਾਰੇ। ਇਧਰ ਆ ਆਂਟੀ ਆ ਗਏ ਆ।
ਆਪਣੇ ਨਾਲ ਆਂਟੀ ਦਾ ਜਾਲੀ ਨਹੀਂ ਨਾ ਸੀਗਾ।
ਹੂੰ ਬੜੇ ਖੁਸ਼ ਹੋਏ ਸਾਰੇ ਮਿਲ ਕੇ ਵੀ।
ਹਾਂ, ਮੈਂ ਬਹੁਤ
ਮੈਨੂੰ ਲੱਗਦਾ ਆਂਟੀ ਆਪਾਂ ਤਿੰਨ ਮਹੀਨਿਆਂ ਬਾਅਦ ਮਿਲੇ ਹਨਾ?
ਹੋਰ ਮੈਂ ਹਾਂ, ਆਹੋ, ਆਪਾਂ ਮੈਂ ਕਿੰਨੀ ਤਰੀਕ ਨੂੰ?
ਤਿੰਨ ਮਹੀਨਿਆਂ ਬਾਅਦ ਤੁਸੀਂ ਗਏ ਸੀ ਇੱਕੀ ਇੱਕੀ ਕਿ ਛੱਬੀ ਨੂੰ ਗਏ?
ਛੱਬੀ ਤਰੀਕ, ਛੱਬੀ ਛੱਬੀ ਤਰੀਕ ਨੂੰ।
ਹਾਂਜੀ, ਆ ਜਾਓ।
ਤੁਸੀਂ ਛੱਬੀ ਨੂੰ ਗਏ, ਅਸੀਂ ਨੌ ਨੂੰ ਗਏ।
ਅਸੀਂ ਨੌ ਨੂੰ ਗਏ
ਹਾਂ, ਤੁਸੀਂ ਨੌ ਜਨਵਰੀ ਨੂੰ ਗਏ ਆ।
ਹਾਂਜੀ।
ਮੈਂ ਦਸਵੇਂ ਮਹੀਨੇ ਦੀ ਛੱਬੀ।
ਅੱਛਾ, ਦਸਵੇਂ ਮਹੀਨੇ ਦੀ ਛੱਬੀ ਨੂੰ।
ਹਾਂ, ਦਸਵੇਂ ਮਹੀਨੇ।
ਤੇ ਫਿਰ ਆਪਾਂ ਤਾਂ ਜ਼ਿਆਦਾ ਟਾਈਮ ਬਾਅਦ ਮਿਲੇ ਆ।
ਜ਼ਿਆਦਾ ਟਾਈਮ ਹੋ ਗਿਆ ਫਿਰ ਤਾਂ।
ਹਾਂ, ਜ਼ਿਆਦਾ ਟਾਈਮ ਹੋ ਗਿਆ।
ਹੁਣ ਹਾਂਜੀ।
ਅੰਕ ਦਾ ਅੱਗੇ ਇਹਨੂੰ ਭੁਲੇਖਾ ਪੈਂਦਾ ਹੋਣਾ ਦੂਜੀ ਕੋਈ ਬੁੱਢੀ
ਹਾਂਜੀ।
ਬਸ ਲੱਗ ਗਿਆ, ਥੱਲੇ ਜਾਣਾ,
ਮੇਰੇ ਵਰਗੀ ਜਿਹੜੀ।
ਨਹੀਂ ਨਹੀਂ, ਉਂਝ ਵੀ ਜਾਣੀ ਕੁਦਰਤੋਂ ਹੀ, ਜਿਵੇਂ ਹੁਣ ਪਹਿਲਾਂ ਤੁਸੀਂ ਕਿੰਨਾ ਚੱਕਦੇ ਹੁੰਦੇ ਸੀ
ਉੱਠਦਾ ਹੀ ਰੋਣ ਲੱਗ ਗਿਆ। ਫਿਰ ਮੰਮਾ ਫਟਾਫਟ ਸਟੋਲਰ 'ਚ
ਆਹੋ, ਮੈਂ ਆਪਣੇ ਨੂੰ ਆਂਦੀ ਜਦੋਂ
ਇੰਡੀਆ ਜਾਣ ਤੋਂ ਪਹਿਲਾਂ।
ਆਪਦਾ ਕਰਨ ਲੱਗੇ ਵੀ ਦੁੱਧ ਇੱਥੇ ਲਿਆਂਦਾ ਲੈਪਟਾਪ ਕੋਲੇ,
ਮੈਂ ਗਈ, ਭਾਵੇਂ ਰਾਜ ਮੇਰੇ ਕੋ ਆਵੇ ਨਾ, ਕਿੰਨੀ ਜੀ।
ਅੱਛਾ, ਤੁਹਾਨੂੰ ਇਹ ਟੈਨਸ਼ਨ ਪਈ ਸੀ ਵੀ ਰਾਜ
ਬਸ ਐਂ ਕਰਨ ਲੱਗ ਗਿਆ
ਆਹੋ, ਮੈਂ ਕਿਹਾ ਭਾਵੇਂ ਆਵੇ ਨਾ ਮੇਰੇ ਕੋ।
ਭਾਵੇਂ ਮੇਰੇ ਕੋਲੇ ਆਵੇ ਨਾ।
ਤੇ ਥੱਲੇ ਖੁਸ਼।
ਹਾਂ
ਇਹ ਅੰਗੂਠਾ ਚੁੰਘਣ ਦੀ ਆਦਤ ਪਈ ਆ
ਹਾਂਜੀ, ਇੱਥੇ ਚੁੰਗਦਾ ਹੁੰਦਾ ਸੀ ਗੁੱਠਾ ਦਾ।
ਆ। ਪਾਉਂਦਾ ਤਾਂ ਹੈਗਾ, ਤੁਸੀਂ ਪਾਉਣ ਨਹੀਂ ਸੀ ਨਾ ਦਿੰਦੇ।
ਹੂੰ ਸਾਰੀਆਂ ਬੀਬੀਆਂ ਇਕੱਠੀਆਂ ਹੋ ਗਈਆਂ, ਵੇਖ ਲਓ ਕਿੰਨਾ ਵਧੀਆ ਲੱਗ ਰਿਹਾ।
ਹੁਣ ਲੈ ਕੇ ਤੁਸੀਂ ਪਾਉਣ ਨਹੀਂ ਸੀ ਨਾ ਦਿੰਦੇ।
ਲੈ ਕੇ ਆਇਆ ਕਰੂਗਾ।
ਅੰਗੂਠਾ ਇੱਥੇ।
ਅਸੀਂ ਪਾਉਣ ਨਹੀਂ ਸੀ ਦਿੰਦੇ।
ਆ ਤੇ ਹੁਣ ਵੇਖ ਲਾ ਫੇਰ ਖੇਡਣ।
ਹੈਲੋ, ਹਾਂਜੀ, ਹੁਣ ਵੀ ਅਸੀਂ ਕੱਢਦੇ ਆ, ਕੋਸ਼ਿਸ਼ ਤਾਂ ਕਰੀਦਾ ਵੀ ਨਾ ਪਾਵੇ।
ਹੂੰ। ਇਹ ਕੋਈ ਤੁਸੀਂ ਗੁਠਲੀ ਚੜਾਉਂਦੇ ਹੁੰਦੇ ਸੀ ਤੇ।
ਮੈਂ ਕਿਹਾ ਚੱਲ ਦੁੱਧ ਦੁੱਧ ਪੀ ਕੇ ਚੱਲਿਆ ਜੂਗਾ।
ਆਹੋ, ਵੀ ਸ਼ਾਇਦ ਨਾ ਹੀ ਪੀਵੇ।
ਘਰੇ ਨਹੀਂ ਪੀਤਾ। ਮੈਂ ਨੂੰ ਬਸ ਥੱਲੇ ਹੀ ਲੈ ਜਾਓ। ਤੇ ਕਿਹਾ ਸੀ ਨਾ ਜਦੋਂ ਇਹ ਜਾਗਦਾ ਸੀ।